Punjab ਦੇ ਅੰਦਰ ਇਸ ਤਰ੍ਹਾਂ ਦੀਆਂ ਘਟਨਾਵਾਂ ਇੱਕ ਤੋਂ ਬਾਅਦ ਦੂਸਰੀ, ਤੀਸਰੀ, ਚੌਥੀ ਰੁਕ ਨਹੀਂ ਰਹੀਆਂ। ਸਾਡੇ Punjab ਦੀਆਂ ਧੀਆਂ ਦਾ ਇਸ ਬੇਰਹਿਮੀ ਦੇ ਨਾਲ ਕਤਲ ਹੋ ਰਿਹਾ ਹੈ ਔਰ ਸਰਕਾਰ ਦੀ ਦੇਖ ਰੇਖ ਦੇ ਵਿੱਚ ਪ੍ਰਸ਼ਾਸਨ ਪਤਾ ਨਹੀਂ ਕੀ ਕਰ ਰਿਹਾ ਹੈ। ਔਰ ਇਸ ਤਰ੍ਹਾਂ ਦੇ ਜੇ ਕਤਲਕਾਂਡ ਹੁੰਦੇ ਰਹਿਣਗੇ ਤਾਂ ਲੋਕਾਂ ਦੀਆਂ ਹਿੰਮਤਾਂ, ਇਹਨਾਂ ਮੁਜਰਮਾਂ ਦੀਆਂ, ਕ੍ਰਿਮੀਨਲਸ ਦੀਆਂ ਹਿੰਮਤਾਂ ਵੱਧਦੀਆਂ ਜਾਣਗੀਆਂ। ਮੇਰੀ ਬੇਨਤੀ ਹੈ, ਸਰਕਾਰ ਇੱਕ ਐਸੀ ਐਗਜ਼ਾਮਪਲ ਸੈੱਟ ਕਰੇ, ਇੱਕ ਐਸੀ ਸਜ਼ਾ ਦਿੱਤੀ ਜਾਵੇ ਇਹਨਾਂ ਕ੍ਰਿਮੀਨਲਸ ਨੂੰ ਕਿ ਬੰਦਾ ਨੀਂਦ 'ਚ ਪਿਆ ਵੀ ਕੰਬੇ ਕਿ ਜੇ ਕੋਈ ਇਹ ਜਿਹਾ ਗਲਤੀ ਨਾਲ ਵੀ ਕਾਂਡ ਹੋ ਗਿਆ ਤਾਂ ਬਖਸ਼ੇ ਨਹੀਂ ਜਾਵਾਂਗੇ। ਇਹ ਕਰਨ ਦੇ ਬਜਾਏ ਸਰਕਾਰ ਸੁੱਤੀ ਪਈ ਹੈ। ਚੌਥਾ ਕਤਲ ਹੋ ਗਿਆ ਹੈ ਪਿਛਲੇ ਕੁਛ ਵੀਹਾਂ ਦਿਨਾਂ ਦੇ ਅੰਦਰ ਅੰਦਰ ਔਰ ਬੜੇ ਬੇਰਹਿਮੀ ਨਾਲ ਕਤਲ ਹੋਏ ਆ ਸਾਰੇ। ਘਸੀਟ ਕੇ ਮਾਰਿਆ ਗਿਆ, ਤੀਹ ਵਾਰ ਲਿਪਸੀ ਦੀ ਬਾਡੀ ਤੇ ਅਟੈਕ ਕੀਤਾ ਗਿਆ, ਬੜੀ ਬੇਰਹਿਮੀ ਨਾਲ ਕਤਲ ਹੋਇਆ। ਮੇਰੀ ਇੱਕੋ ਹੀ ਗੁਜ਼ਾਰਿਸ਼ ਹੈ ਕਿ ਪਰਿਵਾਰ ਨੂੰ ਇੱਕ ਵਾਰੀ ਆ ਕੇ ਮਿਲ ਕੇ ਵੇਖੋ ਕਿ ਮਾਂ ਤੇ ਕੀ ਬੀਤੀ ਹੈ। ਔਰ ਆਪਾਂ ਇਹ ਕਹਿੰਦੇ ਹਾਂ ਕਿ ਧੀਆਂ ਨੂੰ, ਧੀਆਂ ਦੀ ਰੱਖਿਆ ਕਰੋ, ਧੀਆਂ ਨੂੰ ਕੁੱਖਾਂ 'ਚ ਬਚਾਓ। ਧੀਆਂ ਜਿਹੜੀਆਂ ਦੁਨੀਆ ਤੇ ਆ ਜਾਂਦੀਆਂ, ਸਰਕਾਰ ਤਾਂ ਉਹਨਾਂ ਨੂੰ ਨਹੀਂ ਬਚਾ ਪਾ ਰਹੀ। ਸਰਕਾਰ ਦੀ ਕੀ ਜ਼ਿੰਮੇਵਾਰੀ ਹੈ? ਮੇਰੀ ਬੇਨਤੀ ਹੈ, ਇਹਦੇ ਨਾਲ ਇਕੱਲੇ ਪਰਿਵਾਰਾਂ ਦੇ ਦਿਲ 'ਚ ਹੀ ਸਹਿਮ ਨਹੀਂ, ਬੇਟੀਆਂ ਦੇ ਦਿਲਾਂ 'ਚ ਵੀ ਇੱਕ ਸਹਿਮ ਬਣ ਜਾਂਦਾ ਕਿ ਜੇ ਬਾਹਰ ਨਿਕਲਾਂਗੇ ਪਤਾ ਨਹੀਂ ਸਾਡੇ ਨਾਲ ਕੀ ਹੋ ਜਾਊਗਾ। ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਬਣਦਾ ਇਨਸਾਫ ਦੇਣ ਦੀ ਤੇ ਇੱਕ ਐਗਜ਼ਾਮਪਲ ਸੈੱਟ ਕਰਨ ਦੀ ਕਿ ਕਦੀ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੀ ਘਿਨੌਣੀ ਹਰਕਤ ਕਿਸੇ ਵੀ ਧੀ ਭੈਣ ਦੇ ਨਾਲ ਨਾ ਹੋਵੇ।
ਮੈਮ, ਤਿੰਨ ਸਾਲ ਦੀ ਕਾਰਗੁਜ਼ਾਰੀ ਦੱਸੀ ਜਾਂਦੀ ਹੈ, ਵੱਡੇ ਵੱਡੇ ਬੈਨਰ ਲਗਾਏ ਜਾਂਦੇ ਆ, ਪਰ ਇਸ ਇਹਨਾਂ ਮਸਲਿਆਂ ਤੇ ਕਿਉਂ ਨਹੀਂ ਧਿਆਨ ਦਿੱਤਾ ਜਾ ਰਿਹਾ?
Thank you. ਮੇਰੇ ਵੀਰ, ਇਕੱਲੇ ਬੈਨਰ ਲੱਗ ਰਹੇ ਹੈ। ਇਸ ਤਰ੍ਹਾਂ ਦੀਆਂ ਘਟਨਾਵਾਂ ਮੈਂ ਆਪਦੀ ਪੂਰੀ ਜ਼ਿੰਦਗੀ ਦੇ ਵਿੱਚ Punjab ਦੇ ਕਿਸੇ ਵੀ ਕੋਨੇ ਦੇ ਵਿੱਚ ਅੱਜ ਤੱਕ ਸੁਣੀਆਂ ਨਹੀਂ ਸੀ। ਇਹ ਪਹਿਲੀ ਵਾਰ ਹੋ ਰਿਹਾ। ਐਂ ਲੱਗਦਾ ਜਿਵੇਂ ਕਿਸੇ ਨੇ ਕਿਸੇ ਮੂਵੀ ਨੂੰ, ਕਿਸੇ ਮੂਵੀ ਦੇ ਵਿੱਚੋਂ ਕ- ਕਤਲ ਨੂੰ ਕਾਪੀ ਕੀਤਾ ਤੇ ਠੀਕ ਉਸ ਤਰ੍ਹਾਂ ਦੇ ਨਾਲ ਉਹਨੇ ਆਪਦੀ ਘਰ ਵਾਲੀ ਦਾ ਕਤਲ ਕੀਤਾ ਜਾਂ ਕਿਤੇ ਕਿਸੇ ਨੇ ਆਪਦੀ ਕਿਸੇ ਫਰੈਂਡ ਦਾ ਕਤਲ ਕੀਤਾ। ਤਾਂ ਇਹ ਬਹੁਤ ਹੀ ਦਰਦਨਾਕ ਹੈ ਔਰ Punjab ਦੀ ਧਰਤੀ ਤੇ ਇਸ ਤਰ੍ਹਾਂ ਦੀ ਗੱਲ ਕਰਨ ਲੱਗਿਆਂ ਵੀ ਸ਼ਰਮ ਆਉਂਦੀ ਹੈ ਜੋ ਅੱਜ ਸਾਡੀ ਧਰਤੀ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਦੇਖ ਰੇਖ ਵਿੱਚ ਹੋ ਰਿਹਾ ਹੈ। ਬਹੁਤ ਸ਼ਰਮਸਾਰ ਹੈ। Punjab ਦੇ ਅੰਦਰ ਇਸ ਤਰ੍ਹਾਂ ਦੀਆਂ ਘਟਨਾਵਾਂ ਇੱਕ ਤੋਂ ਬਾਅਦ ਦੂਸਰੀ, ਤੀਸਰੀ, ਚੌਥੀ ਰੁਕ ਨਹੀਂ ਰਹੀਆਂ। ਸਾਡੇ Punjab ਦੀਆਂ ਧੀਆਂ ਦਾ ਇਸ ਬੇਰਹਿਮੀ ਦੇ ਨਾਲ ਕਤਲ ਹੋ ਰਿਹਾ ਹੈ ਔਰ ਸਰਕਾਰ ਦੀ ਦੇਖ ਰੇਖ ਦੇ ਵਿੱਚ ਪ੍ਰਸ਼ਾਸਨ ਪਤਾ ਨਹੀਂ ਕੀ ਕਰ ਰਿਹਾ ਹੈ। ਔਰ ਇਸ ਤਰ੍ਹਾਂ ਦੇ ਜੇ ਕਤਲਕਾਂਡ ਹੁੰਦੇ ਰਹਿਣਗੇ ਤਾਂ ਲੋਕਾਂ ਦੀਆਂ ਹਿੰਮਤਾਂ, ਇਹਨਾਂ ਮੁਜਰਮਾਂ ਦੀਆਂ, ਕ੍ਰਿਮੀਨਲਸ ਦੀਆਂ ਹਿੰਮਤਾਂ ਵੱਧਦੀਆਂ ਜਾਣਗੀਆਂ। ਮੇਰੀ ਬੇਨਤੀ ਹੈ, ਸਰਕਾਰ ਇੱਕ ਐਸੀ ਐਗਜ਼ਾਮਪਲ ਸੈੱਟ ਕਰੇ, ਇੱਕ ਐਸੀ ਸਜ਼ਾ ਦਿੱਤੀ ਜਾਵੇ ਇਹਨਾਂ ਕ੍ਰਿਮੀਨਲਸ ਨੂੰ ਕਿ ਬੰਦਾ ਨੀਂਦ 'ਚ ਪਿਆ ਵੀ ਕੰਬੇ ਕਿ ਜੇ ਕੋਈ ਇਹ ਜਿਹਾ ਗਲਤੀ ਨਾਲ ਵੀ ਕਾਂਡ ਹੋ ਗਿਆ ਤਾਂ ਬਖਸ਼ੇ ਨਹੀਂ ਜਾਵਾਂਗੇ। ਇਹ ਕਰਨ ਦੇ ਬਜਾਏ ਸਰਕਾਰ ਸੁੱਤੀ ਪਈ ਹੈ। ਚੌਥਾ ਕਤਲ ਹੋ ਗਿਆ ਹੈ ਪਿਛਲੇ ਕੁਛ ਵੀਹਾਂ ਦਿਨਾਂ ਦੇ ਅੰਦਰ ਅੰਦਰ ਔਰ ਬੜੇ ਬੇਰਹਿਮੀ ਨਾਲ ਕਤਲ ਹੋਏ ਆ ਸਾਰੇ। ਘਸੀਟ ਕੇ ਮਾਰਿਆ ਗਿਆ, ਤੀਹ ਵਾਰ ਲਿਪਸੀ ਦੀ ਬਾਡੀ ਤੇ ਅਟੈਕ ਕੀਤਾ ਗਿਆ, ਬੜੀ ਬੇਰਹਿਮੀ ਨਾਲ ਕਤਲ ਹੋਇਆ।
ਮੇਰੀ ਇੱਕੋ ਹੀ ਗੁਜ਼ਾਰਿਸ਼ ਹੈ ਕਿ ਪਰਿਵਾਰ ਨੂੰ ਇੱਕ ਵਾਰੀ ਆ ਕੇ ਮਿਲ ਕੇ ਵੇਖੋ ਕਿ ਮਾਂ ਤੇ ਕੀ ਬੀਤਦੀ ਹੈ। ਔਰ ਆਪਾਂ ਇਹ ਕਹਿੰਦੇ ਹਾਂ ਕਿ ਧੀਆਂ ਨੂੰ, ਧੀਆਂ ਦੀ ਰੱਖਿਆ ਕਰੋ, ਧੀਆਂ ਨੂੰ ਕੁੱਖਾਂ 'ਚ ਬਚਾਓ। ਧੀਆਂ ਜਿਹੜੀਆਂ ਦੁਨੀਆ ਤੇ ਆ ਜਾਂਦੀਆਂ, ਸਰਕਾਰ ਤਾਂ ਉਹਨਾਂ ਨੂੰ ਨਹੀਂ ਬਚਾ ਪਾ ਰਹੀ। ਸਰਕਾਰ ਦੀ ਕੀ ਜ਼ਿੰਮੇਵਾਰੀ ਹੈ? ਮੇਰੀ ਬੇਨਤੀ ਹੈ, ਇਹਦੇ ਨਾਲ ਇਕੱਲੇ ਪਰਿਵਾਰਾਂ ਦੇ ਦਿਲ 'ਚ ਹੀ ਸਹਿਮ ਨਹੀਂ, ਬੇਟੀਆਂ ਦੇ ਦਿਲਾਂ 'ਚ ਵੀ ਇੱਕ ਸਹਿਮ ਬਣ ਜਾਂਦਾ ਕਿ ਜੇ ਬਾਹਰ ਨਿਕਲਾਂਗੇ ਪਤਾ ਨਹੀਂ ਸਾਡੇ ਨਾਲ ਕੀ ਹੋ ਜਾਊਗਾ। ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਬਣਦਾ ਇਨਸਾਫ ਦੇਣ ਦੀ ਤੇ ਇੱਕ ਐਗਜ਼ਾਮਪਲ ਸੈੱਟ ਕਰਨ ਦੀ ਕਿ ਕਦੀ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੀ ਘਿਨੌਣੀ ਹਰਕਤ ਕਿਸੇ ਵੀ ਧੀ ਭੈਣ ਦੇ ਨਾਲ ਨਾ ਹੋਵੇ।
ਮੈਮ, ਤਿੰਨ ਸਾਲ ਦੀ ਕਾਰਗੁਜ਼ਾਰੀ ਦੱਸੀ ਜਾਂਦੀ ਹੈ, ਵੱਡੇ ਵੱਡੇ ਬੈਨਰ ਲਗਾਏ ਜਾਂਦੇ ਆ, ਪਰ ਇਸ ਇਹਨਾਂ ਮਸਲਿਆਂ ਤੇ ਕਿਉਂ ਨਹੀਂ ਧਿਆਨ ਦਿੱਤਾ ਜਾ ਰਿਹਾ?
Thank you. ਮੇਰੇ ਵੀਰ, ਇਕੱਲੇ ਬੈਨਰ ਲੱਗ ਰਹੇ। ਇਸ ਤਰ੍ਹਾਂ ਦੀਆਂ ਘਟਨਾਵਾਂ ਮੈਂ ਆਪਦੀ ਪੂਰੀ ਜ਼ਿੰਦਗੀ ਦੇ ਵਿੱਚ Punjab ਦੇ ਕਿਸੇ ਵੀ ਕੋਨੇ ਦੇ ਵਿੱਚ ਅੱਜ ਤੱਕ ਸੁਣੀਆਂ ਨਹੀਂ ਸੀ। ਇਹ ਪਹਿਲੀ ਵਾਰ ਹੋ ਰਿਹਾ। ਐਂ ਲੱਗਦਾ ਜਿਵੇਂ ਕਿਸੇ ਨੇ ਕਿਸੇ ਮੂਵੀ ਨੂੰ, ਕਿਸੇ ਮੂਵੀ ਦੇ ਵਿੱਚੋਂ ਕ- ਕਤਲ ਨੂੰ ਕਾਪੀ ਕੀਤਾ ਤੇ ਠੀਕ ਉਸ ਤਰ੍ਹਾਂ ਦੇ ਨਾਲ ਉਹਨੇ ਆਪਦੀ ਘਰ ਵਾਲੀ ਦਾ ਕਤਲ ਕੀਤਾ ਜਾਂ ਕਿਤੇ ਕਿਸੇ ਨੇ ਆਪਦੀ ਕਿਸੇ ਫਰੈਂਡ ਦਾ ਕਤਲ ਕੀਤਾ। ਤਾਂ ਇਹ ਬਹੁਤ ਹੀ ਦਰਦਨਾਕ ਹੈ ਔਰ Punjab ਦੀ ਧਰਤੀ ਤੇ ਇਸ ਤਰ੍ਹਾਂ ਦੀ ਗੱਲ ਕਰਨ ਲੱਗਿਆਂ ਵੀ ਸ਼ਰਮ ਆਉਂਦੀ ਹੈ, ਜੋ ਅੱਜ ਸਾਡੀ ਧਰਤੀ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਦੇਖ ਰੇਖ ਵਿੱਚ ਹੋ ਰਿਹਾ ਹੈ। ਬਹੁਤ ਸ਼ਰਮਸਾਰ ਹੈ।